ਹਾਂ ਹਾਂ, ਐਡਵਾਂਸ ਲੈ ਲਓ ਉਹਨਾਂ ਤੋਂ। ਉਹ ਹਾਂ ਹਾਂ, ਕੰਮ ਸਟਾਰਟ ਤਾਂ ਅਪ੍ਰੈਲ ਤੋਂ ਹੀ ਹੋਊਗਾ। ਚੱਲ ਠੀਕ ਹੈ ਫਿਰ।
ਲੈ ਪੁੱਤ, ਪਾਣੀ ਪੀ ਲੈ।
ਹਾਂ ਮੰਮੀ, ਪੀ ਲੈਣਾ, ਇੱਥੇ ਰੱਖ ਦਿਓ।
ਅੱਜ ਤਾਂ ਰੁਕੇਗਾ ਨਾ ਪੁੱਤ?
ਨਹੀਂ ਨਹੀਂ ਪਾਪਾ ਜੀ, ਬਸ ਅੱਧੇ ਘੰਟੇ 'ਚ ਨਿਕਲ ਜਾਊਂਗਾ। ਹੋਟਲ 'ਚ ਨਾ ਇੱਕ ਕਲਾਇੰਟ ਨਾਲ ਮੀਟਿੰਗ ਹੈ।
ਪੁੱਤ, ਬੱਚਿਆਂ ਨੂੰ ਵੀ ਨਾਲ ਲੈ ਆਉਣਾ ਸੀ।
ਉਹ ਮੰਮੀ, ਉਹਨਾਂ ਦੀ ਨਾ ਕਲਾਸਾਂ ਚੱਲ ਰਹੀਆਂ ਨੇ, ਇੱਧਰ ਉੱਧਰ ਆਉਣ ਜਾਣ ਨਾਲ ਨਾ ਬਹੁਤ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ। ਹੈਲੋ, ਉਹ ਹਾਂ ਯਾਰ, ਮੈਂ ਕਹਿ ਤਾ ਉਹਨਾਂ ਨੂੰ, ਤੁਹਾਨੂੰ ਜਿੰਨਾ ਕੰਮ ਕਿਹਾ ਜਾਏ ਨਾ, ਤੁਸੀਂ ਓਨਾ ਹੀ ਕੰਮ ਕਰਿਆ ਕਰੋ।
ਕੀ ਹੋ ਗਿਆ? ਉਦਾਸ ਜਿਹੀ ਕਿਉਂ ਹੋ ਗਈ?
ਮੈਨੂੰ ਲੱਗਦਾ ਜੀ, ਆਪਾਂ ਜਵਾਕ ਨੂੰ ਜ਼ਿਆਦਾ ਹੀ ਪੜ੍ਹਾਈ ਕਰਵਾ ਲਈ, ਤਾਂ ਹੀ ਤਾਂ ਉਹ ਆਪਾਂ ਤੋਂ ਪਰਾਇਆ ਹੋ ਗਿਆ।
ਉਹ ਅਸੀਂ ਤਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ ਤੇ ਉਹ ਵੀ ਆਪਣੀਆਂ ਨਿਭਾ ਰਿਹਾ।
ਉਹ ਤੈਨੂੰ ਇੱਕ ਗੱਲ ਕਿੰਨੀ ਵਾਰ ਸਮਝਾਣੀ ਪਊਗੀ? ਉਹ ਜੇ ਵਰਕਿੰਗ ਆਵਰ ਵਧਾਣੇ ਨੇ ਤਾਂ ਵਧਾ ਦਿਓ, ਕਰ ਦਿਓ ਐਕਸਟੈਂਡ। ਹਰ ਛੋਟੀ ਛੋਟੀ ਚੀਜ਼ ਲਈ ਫੋਨ ਕਰਨਗੇ ਇਹ।
ਛੋਟਾ ਮੁੰਡਾ ਕਿਹੜੇ ਕਲਾਸ 'ਚ ਹੋ ਗਿਆ ਪੁੱਤ?
ਪੰਜਵੀਂ ਕਲਾਸ 'ਚ ਹੋ ਗਿਆ ਮੰਮੀ, ਬਹੁਤ ਸ਼ਰਾਰਤੀ ਹੈ।
ਅੱਛਾ।
ਨਾਲੇ ਮੰਮੀ, ਤੁਹਾਡੇ ਗੋਡਿਆਂ ਦਾ ਦਰਦ ਹੁਣ ਕਿਵੇਂ ਹੈ?
ਹਾਂ, ਠੀਕ ਹੈ ਪੁੱਤ।
ਅੱਛਾ ਪਾਪਾ ਜੀ, ਜੀਤ ਅੰਕਲ ਨਹੀਂ ਆਉਂਦੇ ਹੁਣ? ਕਿੱਥੇ ਨੇ ਉਹ ਅੱਜ ਕੱਲ੍ਹ?
ਪੁੱਤ, ਉਹਨੂੰ ਤਾਂ ਮਰੇ ਹੋਏ 2 ਸਾਲ ਹੋ ਚੁੱਕੇ ਨੇ। ਨਾਲੇ ਉਹ ਕਾਫੀ ਲੰਬੇ ਟਾਈਮ ਤੋਂ ਨਾ ਬਿਮਾਰ ਚੱਲ ਰਿਹਾ ਸੀ। ਅਚਾਨਕ ਉਹਨੂੰ ਹਾਰਟ ਅਟੈਕ ਆ ਗਿਆ ਤੇ ਉਹ ਚੱਲ ਵਸਿਆ। ਉਹਦੇ ਜਵਾਕਾਂ ਨੂੰ ਫੋਨ ਕੀਤਾ ਸੀ, ਪਰ ਕੋਈ ਆਇਆ ਨਹੀਂ।
ਪਾਪਾ ਜੀ, ਇੱਕ ਮਿੰਟ। ਓਹੋ ਯਾਰ, ਤੁਹਾਨੂੰ ਕਿੰਨੀ ਵਾਰ ਸਮਝਾਵਾਂ ਮੈਂ?
ਕਦੇ ਕਦੇ ਤਾਂ ਜੀ ਬਹੁਤ ਡਰ ਲੱਗਦਾ।
ਕਾਹਦਾ ਡਰ ਲੱਗਦਾ?
ਵੀ ਸਾਡੇ ਆਖਰੀ ਟਾਈਮ ਤੇ ਸਾਡੇ ਬੱਚੇ ਸਾਡਾ ਮੂੰਹ ਦੇਖ ਸਕਣਗੇ ਕਿ ਨਹੀਂ?
ਜਸਵਿੰਦਰ ਕੌਰ, ਸਭ ਰੱਬ ਦੀ ਮਰਜ਼ੀ ਹੈ, ਦੇਖਣਾ ਹੋਊ ਤਾਂ ਦੇਖ ਲੈਣਗੇ, ਨਹੀਂ ਤਾਂ।
ਉਹ ਹਾਂ ਹਾਂ, ਠੀਕ ਹੈ। ਪਾਪਾ ਜੀ, ਹੁਣ ਮੈਂ ਚੱਲਦਾ। ਉਹ ਦੀਪਿਆ, ਲਫਾਫਾ ਲੈ ਕੇ ਆਈਂ।
ਮੰਮੀ, ਆਹ ਗਿਫਟ ਨਾ ਤੁਹਾਡੇ ਵਾਸਤੇ ਨੇ, ਸਾਂਭ ਲਿਓ ਤੁਸੀਂ। ਅੱਛਾ ਪਾਪਾ ਜੀ, ਹੁਣ ਮੈਂ ਚੱਲਦਾ।
ਸੁਰਿੰਦਰ ਪੁੱਤ।
ਹਾਂਜੀ ਪਾਪਾ ਜੀ।
ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਪਾਪਾ ਜੀ, ਦੱਸੋ।
ਪੁੱਤ, ਇਹ ਸਭ ਸਮਾਨ ਨਾ ਤੂੰ ਨਾ ਲੈ ਕੇ ਆਇਆ ਕਰ। ਸਾਨੂੰ ਇਹਦੀ ਲੋੜ ਨਹੀਂ ਹੈਗੀ। ਇਹ ਸਮਾਨ ਤਾਂ ਐਂ ਦਾ ਐਂ ਹੀ ਪਿਆ ਰਹਿੰਦਾ। ਵੈਸੇ ਵੀ ਪੁੱਤ, ਐਸ ਉਮਰ 'ਚ ਕੀ ਬ੍ਰਾਂਡਡ ਕੱਪੜੇ ਪਾਈਏ ਤੇ ਕੀ ਸ਼ੌਕ ਪੂਰੇ ਕਰੀਏ? ਜੇ ਪੁੱਤ ਤੂੰ ਸਾਨੂੰ ਕੁਝ ਦੇਣਾ ਹੀ ਆ ਤਾਂ ਥੋੜਾ ਜਿਹਾ ਆਪਣਾ ਟਾਈਮ ਦੇ ਦੇ। ਨਾਲੇ ਪੁੱਤ, ਤੂੰ ਇੱਥੇ ਇੱਕ ਰਾਤ ਰੁਕ ਤਾਂ ਸਹੀ ਤੇ ਸਾਨੂੰ ਉਹ ਪਿਆਰ ਕਰਨ ਦਾ ਹੱਕ ਦੇ ਦੇ ਜਿਹੜਾ ਅਸੀਂ ਤੈਨੂੰ ਬਚਪਨ 'ਚ ਕਰਦੇ ਸੀ। ਨਾਲੇ ਪੁੱਤ, ਹੁਣ ਤੇਰੀ ਮਾਂ ਨੂੰ ਬਹੁਤ ਡਰ ਲੱਗਦਾ ਕਿ ਜਦੋਂ ਇਹਦਾ ਆਖਰੀ ਟਾਈਮ ਆਏਗਾ ਤੇ ਇਹਦੀਆਂ ਅੱਖਾਂ ਬੰਦ ਹੋਣਗੀਆਂ, ਉਦੋਂ ਇਹ ਤੈਨੂੰ ਤੇ ਤੇਰੇ ਬੱਚਿਆਂ ਨੂੰ ਦੇਖ ਸਕੂਗੇ ਕਿ ਨਹੀਂ। ਨਾਲੇ ਪੁੱਤ, ਮੇਰਾ ਕੀ ਹੈ, ਮੈਂ ਤਾਂ ਪਿਓ ਹਾਂ, ਮੈਂ ਤਾਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ। ਨਾਲੇ ਪੁੱਤ, ਤੇਰੀ ਮਾਂ ਬਹੁਤ ਦੁਖੀ ਹੈ, ਉਹ ਇਕੱਲੀ ਬੈਠ ਕੇ ਨਾ ਇਹੀ ਗੱਲਾਂ ਸੋਚ ਸੋਚ ਕੇ ਰੋਂਦੀ ਰਹਿੰਦੀ ਆ। ਪੁੱਤ, ਜੇ ਤੂੰ ਸਾਨੂੰ ਕੁਝ ਦੇਣਾ ਹੀ ਆ ਨਾ, ਤੂੰ ਇਹਦੇ ਹੱਕ ਦਾ ਇਹਨੂੰ ਪਿਆਰ ਦੇ ਦੇ।
ਤੁਸੀਂ ਵੀ ਨਾ ਐਵੇਂ ਹੀ ਬੋਲੀ ਜਾਂਦੇ ਹੋ। ਪੁੱਤ, ਤੂੰ ਆਪਣੇ ਕੰਮ 'ਚ ਧਿਆਨ ਦੇ, ਇਹ ਤਾਂ ਐਵੇਂ ਹੀ।
ਓ ਦੀਪਿਆ, ਓ ਦੀਪਿਆ।
ਹਾਂਜੀ ਸਰ।
ਤੂੰ ਐਂ ਕਰ, ਗੱਡੀ ਲੈ ਕੇ ਨਾ ਚੰਡੀਗੜ੍ਹ ਚਲਿਆ ਜਾ। ਮੈਂ ਮਨਦੀਪ ਨੂੰ ਫੋਨ ਕਰ ਦੇਣਾ, ਉਹ ਵੀ ਜਵਾਕਾਂ ਨੂੰ ਲੈ ਕੇ ਨਾ ਇੱਥੇ ਆ ਜਾਊਗੀ।
ਤੇ ਸਰ ਤੁਸੀਂ?
ਉਹ ਮੈਂ ਕੁਝ ਦਿਨ ਹੋਰ ਰਹੂੰਗਾ ਇੱਥੇ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਤੇ ਤੁਹਾਨੂੰ ਮੈਨੂੰ ਲੱਗਦਾ ਵੀਡੀਓ ਵੀ ਬਹੁਤ ਪਸੰਦ ਆਈ ਹੋਣੀ ਆ। ਤੇ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਆ ਜੀ। ਤੇ ਅਸੀਂ ਇਹ ਚਾਹੁੰਦੇ ਆ ਵੀ ਅਸੀਂ ਇਸ ਵੀਡੀਓ 'ਚ ਜੋ ਮੈਸੇਜ ਦਿਖਾਇਆ, ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਬਾਕੀ ਲੋਕਾਂ ਤੱਕ ਵੀ ਪਹੁੰਚਾਓ। ਵੀਡੀਓ ਨੂੰ ਲਾਈਕ ਵੀ ਕਰਿਓ ਤੇ ਵੀਡੀਓ ਦੇ ਬਾਰੇ ਕਮੈਂਟ ਜ਼ਰੂਰ ਦਿਓ ਜੀ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।
ਕਿਵੇਂ?
ਬੋਲਣਾ ਆਪ ਨੂੰ ਨਹੀਂ ਆਉਂਦਾ ਹੈਗਾ, ਮੈਨੂੰ ਕਹੀ ਜਾਂਦੀ ਆ।
ਚੱਲ ਐਕਸ਼ਨ। ਚੱਲ ਬੋਲ।
ਇੰਨਾ ਆਸਾਨ ਡਾਇਲੋਗ ਆ, ਉਹ ਵੀ ਤੇਤੋਂ ਬੋਲਿਆ ਨਹੀਂ ਜਾਂਦਾ।
ਵੀ ਸਾਡੇ ਆਖਰੀ ਟਾਈਮ 'ਚ ਸਾਡੇ ਬੱਚੇ ਸਾਡਾ ਮੂੰਹ ਦੇਖ ਪਾਏਂਗੇ ਕਿ ਨਹੀਂ?
ਹਾਂ।
ਦੇਖ ਪਾਉਣਗੇ ਕਿ ਨਹੀਂ, ਆਈਂ ਕਹਿ ਦੇ।
ਆ ਪਾਪਾ ਨੇ ਤੇਰੇ ਤੋਂ ਤਾਂ ਵੱਧ ਪਾਪਾ ਰਹੇ ਨੇ ਦਿੱਲੀ 'ਚ, ਉਹ ਤਾਂ ਇੰਨੀ ਬੋਲਦੇ ਨਹੀਂ ਜਿੰਨੀ ਤੂੰ ਬੋਲਦੀ ਆ।
ਦੇਖ ਪਾਉਣਗੇ ਕਿ ਨਹੀਂ, ਚੱਲ। ਇਹ ਅੰਗਰੇਜ਼ੀ ਥੋੜ੍ਹੀ ਹੈ, ਸਿੱਧੀ ਹੈ। ਚੱਲ ਵੇ।
ਅੰਗਰੇਜ਼ੀ ਬਣਾ ਰੱਖੀ ਹੈ ਇਹ।
ਵੀ ਸਾਡੇ ਆਖਰੀ ਟਾਈਮ ਦੇ ਵਿੱਚ ਸਾਡੇ ਬੱਚੇ ਮੂੰਹ ਦੇਖ ਸਕੇਂਗੇ ਕਿ ਨਹੀਂ?
ਸਾਡਾ, ਸਾਡਾ ਮੂੰਹ ਕਿਹਦਾ ਦੇਖਣਗੇ ਸਾਡਾ?
ਸਾਡੇ ਆਖਰੀ ਟਾਈਮ ਦੇ ਵਿੱਚ ਸਾਡੇ ਬੱਚੇ ਸਾਡਾ ਮੂੰਹ ਦੇਖ ਪਾਏਂਗੇ ਕਿ ਨਹੀਂ?
पाएंगे। किसको पाएंगे?
ਦੇਖ ਪਾਏਂਗੇ। ਸਕੇਂਗੇ।
किसको पाएंगे? हैं?
किसको पाएंगे?
किसको पाएंगे?
ਦੇਖ ਸਕੇਂਗੇ। ਚੱਲ ਵੇ। ਵੀ ਸਾਡੇ ਆਖਰੀ ਟਾਈਮ ਦੇ ਵਿੱਚ ਸਾਡੇ ਬੱਚੇ ਸਾਡਾ ਮੂੰਹ ਦੇਖ ਪਾਏਂਗੇ ਕਿ ਨਹੀਂ?
अबे।
ਲੈ ਹੋਰ ਹੁਣ ਦੇਖ ਪਾਏਂਗੇ ਕਿ ਤਾਂ ਹੋਰ ਕੀ ਕਹਾਂ?
अच्छा, हमको सिखा रिया है।
ਦੇਖ, ਹੈਂ?
ਜੇ ਪਾਉਣਗੇ ਕਹਿ ਦਿੰਦੀ ਤਾਂ ਕੀ ਸੀਗਾ।
ਨਾ ਉਹਨੇ ਸਕਣਗੇ ਕਹਿਣਾ, ਨਾ ਉਹਨੇ ਪਾਉਣਗੇ ਕਹਿਣਾ।
ਪਾਏਂਗੇ।
ਉਹਨੇ ਦੇਖੇ।
ਨਹੀਂ, ਦੇਖ, ਕਹੇ ਕਹਿੰਦੇ ਵੀ ਦੇਖ ਸਕੇਂਗੇ ਤਾਂ ਕਹੇ ਨਾ।
ਆਪ ਹੀ ਬਣਾ।
ਦੇਖ ਸਕਣਗੇ ਕਹਿ, ਸਕਣਗੇ ਕਿ ਨਹੀਂ?
ਹਾਂ, ਸਕੇਂਗੇ ਕਿ ਨਹੀਂ, ਉਹ ਕਹਿ ਦਿੰਦੀ।
ਛਕਣ ਨੂੰ ਦੇਖਣ ਦਾ ਲੰਗਰ ਛਕਣਗੇ ਉਹ ਮੂੰਹ ਐਵੇਂ।
ਮਿਕਸ ਆ ਹਿੰਦੀ।
ਕਿਹਨੂੰ ਪਾਏਂਗੇ?
ਲੈ ਹੁਣ ਨਾ ਤਾਂ ਪਾਏ ਵੀ ਨਾ ਕਹੇ।
ਕਿਹਨੂੰ ਪਾਏਂਗੇ? ਪਾਣ ਵਾਸਤੇ ਮੁਹੱਬਤ ਹੈਗੀ ਤੇਰੀ।
ਦੱਸ।
पाएंगे।
ਦੇਖ ਪਾਏਂਗੇ ਕਿ ਨਹੀਂ? ਉਹ ਕਿ ਨਾ ਨਾ ਕਹੇ।
ਦੇਖ ਪਾਉਣਗੇ ਕਹਿ ਜਾਂ ਦੇਖ ਸਕਣਗੇ ਕਹਿ।
ਬੋਲੋ, ਰਿਕਾਰਡ ਕਰ ਰਿਹਾ ਮੈਂ।
ਮੈਂ ਇਹੀ ਕਹਾ ਨਾ, ਹੁਣ ਦੇਖ ਸਕਣਗੇ ਕਿ ਨਹੀਂ?
ਹਾਂ, ਹਾਂ, ਚੱਲ, ਐਕਸ਼ਨ, ਚੱਲ।
ਚੱਲ।
ਚੱਲ, ਚੱਲ, ਕਹਿ, ਕਹਿ, ਐਕਸ਼ਨ।
ਸਾਡੇ ਆਖਰੀ ਟਾਈਮ ਤੇ ਸਾਡੇ ਬੱਚੇ ਮੂੰਹ ਦੇਖ ਪਾਏਂਗੇ ਕਿ ਨਹੀਂ? ਦੇਖ ਸਕਣਗੇ ਕਿ ਨਹੀਂ? ਸਕਣਗੇ ਕਹਾਂ? ਆਏ ਮੇਰੇ ਰੱਬਾ।